ਉਹ ਤੇਰਾ ਲਾਇਆ ਤੇ
ਸਭੀ ਬੁਲਾ ਲਓ।
ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ। ਦੇ ਦੀਦਾਰ ਆ ਜਾ ਯਾਰ ਦੇ ਦੀਦਾਰ। ਬੜਿਆ ਅੰਦਰ ਭਾਂਬੜ ਮੱਚਿਆ, ਇਸ਼ਕ ਦੇ ਘੁੰਗਰੂ ਪਾ ਕੇ ਬੁੱਲ੍ਹਾ ਯਾਰ ਤੇ ਨੱਚਿਆ ਬੁੱਲ੍ਹਾ ਯਾਰ ਵੇਲੇ ਨੱਚਿਆ ਬੁੱਲ੍ਹਾ ਯਾਰ ਵੇਲੇ। ਹਾਏ ਇਸ਼ਕ ਬੁੱਲ੍ਹੇ ਤੇ ਮੇਰੇ ਬੜਿਆ, ਅੰਦਰ ਭਾਂਬੜ ਮੱਚਿਆ, ਇਸ਼ਕ ਦੇ ਘੁੰਗਰੂ ਪਾ ਕੇ ਬੁੱਲ੍ਹਾ ਯਾਰ ਤੇ ਨੱਚਿਆ ਬੁੱਲ੍ਹਾ ਯਾਰ ਵੇਲੇ ਨੱਚਿਆ ਬੁੱਲ੍ਹਾ ਯਾਰ ਵੇਲੇ ਨੱਚਿਆ। ਜਦ ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ ਏ, ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ ਏ। ਓ ਸਾਹਮਣੇ ਹੋਵੇ ਯਾਰ ਤੇ ਨੱਚਣਾ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਬਾਬਾ ਰੇ ਮੌਜ ਫਕੀਰਾਂ ਦੀ, ਬਾਬਾ ਰੇ ਮੌਜ ਫਕੀਰਾਂ ਦੀ,
ਬਾਬਾ ਰੇ ਮੌਜ ਫਕੀਰਾਂ ਦੀ, ਬਾਬਾ ਰੇ ਮੌਜ ਫਕੀਰਾਂ ਦੀ,
ਬਾਬਾ ਰੇ ਮੌਜ ਫਕੀਰਾਂ ਦੀ, ਬਾਬਾ ਰੇ ਮੌਜ ਫਕੀਰਾਂ ਦੀ,
ਬਾਬਾ ਰੇ ਮੌਜ ਫਕੀਰਾਂ ਦੀ, ਬਾਬਾ ਰੇ ਮੌਜ ਫਕੀਰਾਂ ਦੀ।
ਉਹ ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਤਾਂ ਸਾਈਂ ਭੁੱਖੇ ਸੌਂਦੇ,
ਸਾਧੂ ਭੁੱਖੇ ਸੌਂਦੇ, ਕਦੇ ਤਾਂ ਸਾਧੂ ਭੁੱਖੇ ਸੌਂਦੇ।
ਇੱਕ ਤਾੜੀ ਮੁਲਾਜ਼ਮਾਂ ਲਈ, ਜ਼ੋਰਦਾਰ ਮਾਰਿਓ, ਜ਼ੋਰਦਾਰ ਮਾਰਿਓ, ਮਾਲਕ ਚੜ੍ਹਦੀ ਕਲਾ ਚ ਰੱਖੇ। ਉਹ ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਤਾਂ ਸਾਈਂ ਭੁੱਖੇ ਸੌਂਦੇ।
ਇੱਧਰ ਵੇਖ। ਇਹ ਕਿਉਂਕਿ ਹਾਸਾ ਠੱਠਾ ਰੂਹ ਦੀ ਖੁਰਾਕ ਆ। ਇੱਧਰ ਆ ਸਾਰੇ ਨਵੇਂ ਮਾਡਲ ਆ।
ਪੈਸੇ ਫੜੋ ਦੇ, ਪਹਿਲਾਂ ਪੈਸੇ ਫੜ।
ਵਾਹ ਜੀ, ਇਹ ਗਾਂ ਆ ਨੀ, ਤੇ ਤੋਂ ਬਗੈਰ ਜੀ ਨਹੀਂ ਲੱਗਦਾ ਇਹਦਾ।
ਇਹ ਦੁਸਹਿਰਾ ਕਮੇਟੀ ਦੇ ਨੇ ਸਾਰੇ ਜਿੰਨੇ ਮੈਂਬਰ, ਜਿੰਨੇ ਚੇਅਰਮੈਨ ਪਰ ਤੁਸੀਂ
ਆਹ ਗੱਲ ਦੇ ਵਿੱਚੋਂ ਹਾਂ ਆ ਨਾ।
ਹੈਂ। ਇਹ ਇੱਕ ਹੋਰ ਰਹਿ ਗਈ ਪਰਲੇ ਬੰਨੇ, ਦੂਜੇ ਚੱਲ ਜਾਓ। ਆਜੋ ਪ੍ਰਧਾਨ ਸਾਹਿਬ, ਤੁਸੀਂ ਮਗਰ ਖਲੋਂਦੇ ਕਿ ਇੱਧਰ ਆਓ।
ਨਹੀਂ, ਆ ਆ ਡਾਕਟਰ ਨਹੀਂ ਗਾ ਜਿਹੜਾ?
ਨਹੀਂ ਕੁੱਤ ਕੇ ਡਾਕਟਰ, ਡਾਕਟਰ ਨੂੰ ਨਾ ਛੇੜ।
ਇਹ ਡਾਕਟਰ ਸਾਹਿਬ, ਵਾਹ ਜੀ। ਡਾਕਟਰ ਨੇ ਲਾਤਾ ਜੇ ਪੰਜ ਸੌ ਦਾ ਟੀਕਾ।
ਇਹ ਸੈ- ਇਹ ਸੈਕਟਰੀ ਸਾਹਿਬ ਪੈਸੇ ਨਾ ਫੜਿਆ ਕਰ ਆ।
ਨਹੀਂ, ਬਾਂਹ ਫੜਦੀ ਇੱਧਰ ਪੁਰਾਣਾ ਮਾਡਲ। ਸ਼ੁਕਰ ਹੈ ਸਾਡੇ ਨਾਲ ਦਾ ਪੀਸ ਵੀ ਕੋਈ ਹੈਗਾ ਕਾਦੀਆਂ 'ਚ। ਹਾਂ।
ਚਾਹੁੰਦਾ ਤੁਸੀਂ ਆਓ, ਆਪਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਨਾਲ ਉਸ ਗੀਤ ਤੋਂ ਵੀ ਕਹਿੰਦਾ ਪਰਚੇ ਦਾ ਕੀ ਮਸਲਾ, ਮਰਦਾਂ ਤੇ ਹੀ ਪੈਂਦੇ ਆ। ਇੱਕ ਵਾਰੀ ਤਾੜੀ। ਅੱਜ ਰੌਣਕਾਂ ਲੱਗਣੇ ਨੇ ਦੁਸਹਿਰੇ ਦੇ ਮੌਕੇ ਦੇ ਉੱਤੇ। ਵੀਰਾ ਜੋਗੀ ਚੀਮਾ ਜੀ ਬਾਈ ਸਾਡੇ, ਬਹੁਤ ਸਾਰਾ ਧੰਨਵਾਦ ਕਰਦੇ ਹਾਂ। ਵੀਰ ਸਾਰੇ ਇੱਕ ਵਾਰੀ welcome ਕਰਿਓ ਭਾਈ, ਤੁਹਾਡੇ ਸ਼ਹਿਰ ਦੇ ਵਿੱਚ ਇਸ ਦੁਸਹਿਰੇ ਦੇ ਮੌਕੇ ਦੇ ਉੱਤੇ ਆਏ ਆ। ਕਹਿੰਦਾ ਪਰਚੇ ਦਾ ਕੀ ਮਸਲਾ, ਮਰਦਾਂ ਤੇ ਹੀ ਪੈਂਦੇ ਆ। ਇਸ ਗੀਤ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਕਿਆ ਬਾਤ ਹੈ ਜੀਓ।
ਸਾਡਾ ਭਰਾ ਸਾਬੀ ਪ੍ਰਧਾਨ ਚੇਅਰਮੈਨ ਸਾਹਿਬ ਖੜੇ ਨੇ ਦੁਸਹਿਰਾ ਕਮੇਟੀ ਦਾ, ਜਿਨ੍ਹਾਂ ਦੇ ਕਹਿਣ ਤੇ ਅਸੀਂ ਤੁਹਾਡੇ ਦਰਮਿਆਨ ਪਹੁੰਚੇ ਆਂ ਤੇ ਲਾਵਾਂਗੇ ਰੌਣਕਾਂ। ਤੇ ਆਜੋ ਜਿਹੜੇ ਸਾਰੇ ਪਿੱਛੇ ਅੱਗੇ ਨੂੰ ਮਹਿਲਾ ਮਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਏਰੀਆ ਤੇ ਵੈਲੀਆਂ ਦਾ ਵੱਜਦਾ ਏ, ਵੈਲੀਆਂ ਦਾ ਵੱਜਦਾ ਏ ਪਿੰਡ ਵੇ, ਵੈਲੀਆਂ ਦਾ ਵੱਜਦਾ ਏ ਪਿੰਡ ਵੇ। ਪੱਤੀਆਂ ਪਿੰਡਾਂ ਦੇ ਵਿੱਚ ਵੱਜਦੇ ਸਲੂਟ, ਪੱਤੀਆਂ ਪਿੰਡਾਂ ਦੇ ਵਿੱਚ ਵੱਜਦੇ ਸਲੂਟ, ਤੇ ਮਾਰ ਕੇ ਭਲੇਖੇ ਨਾ ਤੂੰ ਅੜਦੀ। ਤੇਰੀ ਪੱਕੀ ਆ ਤਸੀਰੇ ਐਵੇਂ ਤਿਲਕੇ ਨਾ ਮੂਹਰੇ ਕਿਤੇ ਖੜਦੀ। ਓਏ ਦੇਖੀ ਵੀ ਬਾਏ ਉਹਨਾਂ ਨੂੰ ਤੂੰ ਰੱਖੀ ਸਮਝਾ ਕੇ, ਫਿਰ ਭੱਜਣਗੇ ਸਿੰਘ ਜੇ। ਤਾਰੇ ਵਾਲ ਵਾਂਗੂ ਲਾਣੇਦਾਰ ਦੀ ਚੜ੍ਹਾਈ ਰੱਖੇ, ਛਾਤੀ ਦਾ ਕ੍ਰਾਸ ਵੱਡਾ ਪਾ ਕੇ, ਛਾਤੀ ਦਾ ਕ੍ਰਾਸ ਵੱਡਾ ਪਾ ਕੇ, ਛਾਤੀ ਦਾ ਕ੍ਰਾਸ ਵੱਡਾ ਪਾ ਕੇ। ਦੁਨੀਆ ਵੱਡੇ ਚਲਾਉਂਦੇ ਓਏ ਜਿੱਥੇ ਤੇਰੇ ਗਾਂ ਵਾਲੇ ਹਾਸੇ ਉੱਚੀ ਉਹਨੇ।
ਤੁਸੀਂ ਪਲੀਜ਼ ਰਸਤੇ ਤੇ ਨਾ ਆਇਓ। ਇਹ ਜਿਹੜਾ ਤੁਸੀਂ ਦ੍ਰਿਸ਼ ਦੇਖ ਰਹੇ ਹੋ ਅੱਜ ਦਾ ਬੜਾ ਸੋਹਣਾ ਦ੍ਰਿਸ਼ ਔਰ ਇਹ ਜਿਹੜਾ ਸਮਾਂ ਅੱਜ ਦਾ ਪਵਿੱਤਰ ਤਿਉਹਾਰ ਅਸੀਂ ਮਨਾ ਰਹੇ ਹਾਂ।
ਸਿੰਘ ਕੁਮਾਰ ਵਰਮਾ, ਬੀਜੇਪੀ ਮੰਡਲ ਪ੍ਰਧਾਨ ਕਾਦੀਆਂ। ਅੱਜ ਦੁਸਹਿਰੇ ਤੇ ਕੀ ਕਹਿਣਾ ਚਾਹੁੰਦੇ? ਦੁਸਹਿਰੇ ਤੇ ਸਾਰੇ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ। ਅੱਜ ਬੁਰਾਈ ਦਾ ਅੰਤ ਹੋਇਆ ਤੇ ਅਛਾਈ ਦੀ ਜਿੱਤ ਹੋਈ ਹੈ। ਭਗਵਾਨ ਰਾਮ ਜੀ ਨੇ ਰਾਵਣ ਨੂੰ ਖਤਮ ਕਰਕੇ ਆਪਣੀ ਵਿਜੇ ਪ੍ਰਾਪਤ ਕੀਤੀ ਹੈ।
ਜਿਸ ਤਰ੍ਹਾਂ ਕਲਯੁੱਗ ਚੱਲ ਰਿਹਾ, ਨੌਜਵਾਨਾਂ ਨੂੰ
ਨੌਜਵਾਨਾਂ ਨੂੰ ਚਾਹੀਦਾ ਰਾਮਾਇਣ ਨੂੰ ਕਦੀ ਕਿਤੇ ਸਾਰਾ ਕੁਝ।
ਪਰਚੇ ਵਾਲਾ ਗਾਣਾ, ਫਿਰ ਤੁਸੀਂ ਸਾਰੀ ਦਿਹਾੜੀ ਪਰਚੇ, ਫਿਰ ਪ- ਗੱਲ ਪ੍ਰਸ਼ਾਸਨ ਐਸਐਚਓ ਸਾਹਿਬ ਪਤਾ ਨਾ ਟਾਈਮ ਥੋੜਾ, ਕਿਉਂਕਿ ਉਸ ਤੋਂ ਬਾਅਦ ਜਦੋਂ ਉਹ ਦੁਸਹਿਰੇ ਵਾਲਾ।
ਕੰਮ ਹੋ ਗਿਆ, ਸਾਰਿਆਂ ਤੋਂ ਫਿਰ ਹਿੱਲਣਾ ਹੀ ਪੈਣਾ ਆਪਾਂ ਨੂੰ। ਓ ਯਾਰ ਤੇਰਾ ਤਾਂ ਰੱਖਦਾ ਏ ਗੰਡਾਸੇ ਜੱਟ ਕੁੜੇ। ਦਾ ਪੈ ਜਦੇ ਵੈਰੀ। ਓਏ ਹੱਥ ਸ਼ੇਰ ਨੂੰ ਪਾਉਣਾ, ਹੱਥ ਸ਼ੇਰ ਨੂੰ। ਓਏ ਅਸਲਾ ਖਾਨਾ ਵਾਧੂ ਤੇ ਵਾਧੂ ਹੀ ਯਾਰ ਮੇਰੇ। ਓ ਜੇਲ੍ਹ ਕੱਟਾਂਗੇ ਬਣਦੀ ਤੇ ਜੇਲ੍ਹ ਕੱਟਾਂਗੇ ਭੁੱਖੇ। ਓਏ ਪਰਚਾ ਪੈਂਦਾ ਪੈ ਜਦੇ ਵੈਰੀ। ਵੀ ਅਫਸਰ ਸਾਡੇ ਭਰਾ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਜਿੰਨੇ ਵੀ ਮੁਲਾਜ਼ਮ ਸਾਰੇ ਪਹੁੰਚੇ ਆ, ਤਹਿ ਦਿਲੋਂ ਧੰਨਵਾਦ ਆ ਜੀ ਸਾਡੀ ਟੀਮ ਵੱਲੋਂ। ਆਓ ਜੀ।
ਫੋਟੋਆਂ ਫੋਟੋਆਂ ਖੇਚ ਲਓ ਯਾਰ।
ਟਾਈਮ ਨਹੀਂ ਸਾਡੇ ਹੱਥਾਂ।
ਕਮੇਟੀ ਵੱਲੋਂ ਜੀ ਆਪਣੀ ਬੇਨਤੀ ਹੈ ਜੀ, ਸਾਡੀ ਸਾਰੀ ਸੰਗਤ ਗਰਾਊਂਡ ਤੋਂ ਬਾਹਰ ਆ ਜਾਓ, ਕਿਉਂਕਿ ਉਸ ਤੋਂ ਬਾਅਦ ਬੇਨਤੀ ਆ ਸਾਰੇ ਮੇਰੇ।
ਕਮੇਟੀ ਵੱਲੋਂ ਜੀ ਆਪਣੀ ਬੇਨਤੀ ਹੈ ਜੀ, ਸਾਡੀ ਸਾਰੀ ਸੰਗਤ ਗਰਾਊਂਡ ਤੋਂ ਬਾਹਰ ਆ ਜਾਓ, ਕਿਉਂਕਿ ਉਸ ਤੋਂ ਬਾਅਦ ਬੇਨਤੀ ਆ ਸਾਰੇ ਮੇਰੇ।
ਖੜਦੇ ਬਣ ਕੇ ਨਾਲ ਤਲਵਾਰਾਂ ਜਿੰਦੜੀ ਸੱਚੇ ਯਾਰਾਂ ਤੋਂ ਵਾਰਾਂ। ਸੱਚੇ ਯਾਰਾਂ ਤੋਂ ਵਾਰਾਂ, ਜਿੰਦੜੀ ਸੱਚੇ ਯਾਰਾਂ ਤੋਂ ਵਾਰਾਂ। ਖੜਦੇ ਬਣ ਕੇ ਨਾਲ ਤਲਵਾਰਾਂ ਜਿੰਦੜੀ ਸੱਚੇ ਯਾਰਾਂ ਤੋਂ ਵਾਰਾਂ। ਬਣ ਕੇ ਨਾਲ ਤਲਵਾਰਾਂ ਜਿੰਦੜੀ ਸੱਚੇ ਯਾਰਾਂ ਤੋਂ ਵਾਰਾਂ। ਖੜਦੇ ਬਣ ਕੇ ਨਾਲ ਤਲਵਾਰਾਂ ਜਿੰਦੜੀ ਸੱਚੇ ਯਾਰਾਂ ਤੋਂ ਵਾਰਾਂ। ਨਾਲ ਤਲਵਾਰਾਂ ਜਿੰਦੜੀ ਸੱਚੇ ਯਾਰਾਂ ਤੋਂ ਵਾਰਾਂ। ਦੇ ਜਿਗੜੇ ਧਾਰ ਕੁੜੇ, ਉਹ ਸਾਰੇ ਫੱਟੇ ਚੱਕਣ ਵਾਲੇ ਜੱਟ ਦੇ, ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਵੈਲੀ ਯਾਰ ਕੁੜੇ, ਸਾਰੇ ਫੱਟੇ ਚੱਕਣ ਵਾਲੇ ਜੱਟ ਦੇ ਜਿਗਰੀ ਯਾਰ ਕੁੜੇ। ਸਾਡੇ ਬਾਰੇ ਭੌਂਕਦੀਆਂ ਜੋ ਲਗੜ ਕਤੀਰਾਂ ਨੇ, ਜੋ ਸਾਡੇ ਬਾਰੇ ਭੌਂਕਦੀਆਂ ਜੋ ਲਗੜ ਕਤੀਰਾਂ ਨੇ, ਜੋ ਬੈਕ ਤੇ ਗੱਲਾਂ ਕਰਦੇ ਸਾਰੇ, ਜੋ ਬੈਕ ਤੇ ਗੱਲਾਂ ਕਰਦੇ ਸਾਰੇ। ਓ ਯਾਰ ਤੇਰਾ ਤਾਂ ਰੱਖਦਾ ਏ, ਯਾਰ ਤੇਰਾ ਤਾਂ ਰੱਖਦਾ ਏ ਕੰਡਾ ਸੇ ਜੱਟ ਕੋਲੇ। ਓ ਫੇਕ ਆਈਡੀ ਤੋਂ ਕਰਦੇ ਮੈਸੇਜ, ਓ ਫੇਕ ਆਈਡੀ ਤੋਂ ਕਰਦੇ ਮੈਸੇਜ। ਮੈਂ ਸਭ ਦਾ ਕਰੂੰ ਨਤਾਰਾ, ਮੈਂ ਸਭ ਦਾ ਕਰੂੰ ਨਤਾਰਾ ਜੋ ਸਾਡੇ ਨਾਲ ਪੈਂਦੇ ਆ। ਓਏ ਪਰਚੇ ਦਾ ਕੀ ਮਸਲਾ ਮਰਦਾ ਤੇ, ਓਏ ਪਰਚੇ ਦਾ ਕੀ ਮਸਲਾ ਮਰਦਾ ਤੇ, ਓਏ ਪਰਚੇ ਦਾ ਕੀ ਮਸਲਾ ਮਰਦਾ ਤੇ ਪੈਂਦੇ ਆ। ਜੋ ਫੰਨ ਚਲਾਉਂਦੇ ਸੱਪ ਸੁੱਤੇ ਹੀ ਸੱਪ ਕੁੜੇ, ਜੋ ਫੰਨ ਚਲਾਉਂਦੇ ਸੱਪ ਸੁੱਤੇ ਹੀ ਓਏ ਗੇਮ ਵੈਰੀ ਦੀ ਫੜ ਜਾਂਦੀ ਐ, ਓਏ ਗੇਮ ਵੈਰੀ ਦੀ ਫੜ ਜਾਂਦੀ ਐ। ਓਏ ਸਾਨੂੰ ਪਰਵਾਹ ਨਹੀਂ, ਸਾਨੂੰ ਪਰਵਾਹ ਲੋਕ ਜੋ ਸਾਨੂੰ ਕਹਿੰਦੇ ਆ। ਓਏ ਪਰਚੇ ਦਾ ਕੀ ਮਸਲਾ ਮਰਦਾਂ ਤੇ, ਓਏ ਪਰਚੇ ਦਾ ਕੀ ਮਸਲਾ ਮਰਦਾਂ ਤੇ, ਪਰਚੇ ਦਾ ਕੀ ਮਸਲਾ ਮਰਦਾਂ ਤੇ ਹੀ ਪੈਂਦੇ ਆ। ਇੱਕ ਮਿੰਟ, ਇੱਕ ਮਿੰਟ ਰੁਕੋ।
ਬਹੁਤ ਬਹੁਤ ਲੱਖ ਲੱਖ
ਸਮਝਾ ਕੇ ਫਿਰ ਭੱਜਣਗੇ ਸਿੰਘ ਜੇ ਬਸਾ ਕੇ ਨੀ, ਭੱਜਣਗੇ ਸਿੰਘ ਜੇ ਬਸਾ ਕੇ ਨੀ, ਭੱਜਣਗੇ ਸਿੰਘ ਜੇ ਬਸਾ ਕੇ ਨੀ। ਉਹ ਤਾਲੇਵਾਨ ਵਾਂਗੂ ਲਾਣੇਦਾਰ ਦੀ ਚੜ੍ਹਾਈ ਰੱਖੇ, ਠਾਡੀ ਨਾ ਕਰੋ ਸਪਟਾ ਪਾ ਕੇ ਨੀ, ਠਾਡੀ ਨਾ ਕਰੋ ਸਪਟਾ ਪਾ ਕੇ ਨੀ, ਠਾਡੀ ਨਾ ਕਰੋ ਸਪਟਾ ਪਾ ਕੇ ਨੀ। ਓਏ ਵੱਡਾ ਭਾਈ ਬੈਠਾ ਮੇਰਾ ਨਾਭੇ ਵਾਲੀ ਜੇਲ੍ਹ, ਵੱਡਾ ਭਾਈ ਬੈਠਾ ਮੇਰਾ ਨਾਭੇ ਵਾਲੀ ਜੇਲ੍ਹ ਵਿੱਚ ਛੋਟਿਆਂ ਦੇ ਸੰਮਣ ਫੜਾ ਦੇ। ਕਰਦਾ ਮਸਲੇ ਬੱਲੀਏ। ਬੇਫਿਕਰੇ ਤੇਰੇ ਯਾਰ ਰਹਿੰਦੇ ਨੇ ਗੇਮ ਪਾਉਣ ਨੂੰ ਕਾਲੇ,
ਗੇਮ ਪਾਉਣ ਨੂੰ ਕਾਲੇ, ਗੇਮ ਪਾਉਣ ਨੂੰ ਕਾਲੇ ਕਾਲੇ।
ਉਹ ਛੱਡਣੀ ਹੋਣੇ ਇਹ ਤਾਂ ਜਾਣਗੇ ਸਿਵਿਆਂ ਤੱਕ ਹੀ ਨਾਲੇ,
ਸਿਵਿਆਂ ਤੱਕ ਹੀ ਨਾਲੇ, ਅੱਜ ਦੇ ਮੁੱਖ ਮਹਿਮਾਨ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਹਲਕਾ ਇੰਚਾਰਜ ਕਾਦੀਆਂ, ਆਪ ਪਾਰਟੀ।
ਬਹੁਤ ਬਹੁਤ ਧੰਨਵਾਦ ਹੈ।
ਸਾਡਾ ਵੱਡਾ ਭਰਾ।
ਦੋ ਮਿੰਟ ਹੁਣ ਇੱਧਰ ਬਾਈ ਜੀ।
ਅੱਜ ਦੇ ਮੁੱਖ ਮਹਿਮਾਨ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ।
ਕਿਤੇ ਜਾਣ ਨਹੀਂ ਲੱਗੇ, ਸੋ ਕੋਈ ਗੱਲ ਨਹੀਂ, ਫੋਟੋ ਕਰਾ ਕੇ ਜਾਵਾਂਗੇ। ਹੈਲੋ ਬਾਈ, ਉਹ ਐਮਪੀ ਨੇ ਜੀ, ਮੈਂ ਬੇਨਤੀ ਕਰ
ਸਾਡੇ ਨੌਜਵਾਨ ਦਸਹਿਰਾ ਕਮੇਟੀ ਦੇ ਚੇਅਰਮੈਨ ਜੈ ਸ਼੍ਰੀ ਰਾਮ।
ਉਧਰ ਪਟਾਕੇ।
ਅੱਜ ਦੁਸਹਿਰੇ ਦੇ ਪਵਿੱਤਰ ਤਿਉਹਾਰ ਤੇ ਕਾਦੀਆਂ ਸ਼ਹਿਰ ਦੇ ਵਿੱਚ ਵੀ ਬਹੁਤ ਧੂਮਧਾਮ ਦੇ ਨਾਲ, ਸ਼ਰਧਾ ਦੇ ਨਾਲ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਕਿਉਂਕਿ ਤੇ ਜਿਹੜੀ ਆ ਬੁਰਾਈ ਤੇ ਜਿਹੜੀ ਜਿੱਤ ਹੁੰਦੀ ਹੈ, ਮੈਂ ਉਹਨਾਂ ਦੇ ਸਾਰਿਆਂ ਨੂੰ ਵਧਾਈ ਦਿੰਦਾ, ਉਹਦਾ ਪ੍ਰਤੀਕ ਹੈ। ਔਰ ਮੈਂ ਦੁਸਹਿਰਾ ਕਮੇਟੀ ਦਾ, ਕਾਦੀਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਮੌਕਾ ਦਿੱਤਾ ਔਰ ਬਹੁਤ ਵਧੀਆ ਢੰਗ ਨਾਲ ਇਹ ਦੁਸਹਿਰਾ ਜਿਹੜਾ ਵਾ ਮਨਾਇਆ ਜਾ ਰਿਹਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸ਼ਹਿਰ ਦੀ ਸੰਗਤ ਇੱਥੇ ਜੁੜੀ ਹੋਈ ਆ। ਸੋ ਮੈਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਜਿਹੜੀ ਆ ਦੁਸਹਿਰਾ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਇਕਵੰਜਾ ਹਜ਼ਾਰ ਰੁਪਇਆ ਦੁਸਹਿਰਾ ਕਮੇਟੀ ਨੂੰ ਜਿਹੜਾ ਵਾ ਉਹ ਐਲਾਨ ਕਰਦਾ। ਬਹੁਤ ਬਹੁਤ ਧੰਨਵਾਦ।
ਜਲਦੀ ਤੋਂ ਜਲਦੀ ਠੀਕ ਹੋ ਕੇ ਦੁਬਾਰਾ ਤੋਂ ਫੇਰ।
ਸ਼੍ਰੀ ਰਾਮ ਜੀ ਦੇ ਜੀਵਨ ਬਾਰੇ ਪਿਛਲੇ ਦਸ ਦਿਨਾਂ ਤੋਂ ਰਾਮਲੀਲਾ ਦੇ ਸਮਾਗਮ ਜ਼ਿੰਦਗੀ ਜੀ ਆ ਔਰ ਉਹਨਾਂ ਦੀ ਜੀ ਜਿਹੜੀ ਜੀਵਨੀ ਆ, ਉਹ ਸਾਡੇ ਸਾਰਿਆਂ ਦੇ ਲਈ, ਖਾਸ ਕਰਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਦੇ ਲਈ ਇੱਕ ਪ੍ਰੇਰਣਾ ਦਾ ਬਹੁਤ ਵੱਡਾ ਸਰੋਤ ਹੈ। ਔਰ ਬਾਕੀ ਜਿਹੜੀਆਂ ਪੋਲੀਟੀਕਲ ਗੱਲਾਂ ਨੇ, ਉਹ ਫੇਰ ਕਿਤੇ ਕਰ ਲਵਾਂਗੇ, ਪਰ ਮੈਂ ਕਾਦੀਆਂ ਸ਼ਹਿਰ ਵਾਲਿਆਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਕਾਦੀਆਂ ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੀ ਜਾਏਗੀ। ਸੜਕਾਂ ਦਾ ਜਿਹੜੀ ਰਿਪੇਅਰ ਉਹ ਚੱਲ ਰਹੀ ਆ। ਆਉਣ ਵਾਲੇ ਸਮੇਂ 'ਚ ਜਿਹੜਾ ਵਾ ਸੀਵਰੇਜ ਦਾ ਕੰਮ, ਫਿਰ ਪਾਣੀ ਦਾ ਜਿਹੜਾ ਵਾਟਰ ਟਰੀਟਮੈਂਟ ਦਾ ਬੜਾ ਵੱਡਾ ਪਲਾਂਟ, ਪਾਣੀ ਦੀ ਵੱਡੀ ਟੈਂਕੀ ਸ਼ਹਿਰ ਦੇ ਵਿੱਚ ਲੱਗਣ ਜਾ ਰਹੀ ਆ ਔਰ ਬਹੁਤ ਵਧੀਆ ਵਿਕਾਸ ਦੇ ਕੰਮ ਕਾਦੀਆਂ ਸ਼ਹਿਰ 'ਚ ਆਉਣ ਵਾਲੇ ਸਮੇਂ 'ਚ ਹੋਣਗੇ। ਸੋ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਹੀ ਦੁਸਹਿਰਾ ਕਮੇਟੀ ਦਾ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ 'ਚ ਮੈਨੂੰ ਹਿੱਸਾ ਬਣਨ ਦਾ ਮੌਕਾ ਦਿੱਤਾ ਔਰ ਸਰਕਾਰ ਵੱਲੋਂ ਇਕਵੰਜਾ ਹਜ਼ਾਰ ਰੁਪਇਆ ਜਿਹੜਾ ਵਾ ਉਹ ਅੱਜ ਅਨਾਉਂਸ ਕਰਦਾ। ਇਕਵੰਜਾ ਪਿਛਲੇ ਸਾਲ ਦਾ, ਲੱਖ ਰੁਪਇਆ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਕੋਲ ਆ ਜਾਏਗਾ।
ਜਗਰੂਪ ਸਿੰਘ ਜੀ ਸੇਖਵਾਂ।
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਸ਼ਹਿਰ ਦੇ ਲਈ ਕਿਸੇ ਸਹਿਯੋਗ ਦੀ ਲੋੜ ਹੋਏਗੀ ਤੇ ਮੈਂ ਹਮੇਸ਼ਾ ਹਾਜ਼ਰ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਦੁਬਾਰਾ ਦੁਸ਼ਹਿਰੇ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ। ਦੀਆਂ ਓ ਲਗ ਲਗ ਤੀਰਾਂ ਨੇ, ਜੋ ਬੈਕ ਤੇ ਗੱਲਾਂ ਕਰਦੇ ਸਾਰੇ ਸਾਰੀ ਦੁਨੀਆ। ਓ ਯਾਰ ਤੇਰਾ ਤਾਂ ਰੱਖਦਾ ਏ, ਓ ਯਾਰ ਤੇਰਾ ਤਾਂ ਰੱਖਦਾ ਏ ਗੰਡਾਸੇ ਚੰਨ ਕੁੜੇ। ਓਏ ਫੇਕ ਆਈਡੀ ਤੋਂ ਕਰਦੇ ਮੈਸੇਜ ਨਿਰੇ ਹੀ ਗੰਦ ਕੁੜੇ। ਮੈਂ ਸਭ ਦਾ ਕਰੂੰ ਨਤਾਰਾ, ਮੈਂ ਸਭ ਦਾ ਕਰੂੰ ਨਤਾਰਾ ਜੋ ਸਾਡੇ ਨਾਲ ਖਹਿੰਦੇ ਆ। ਓਏ ਪਰਚੇ ਦਾ ਕੀ ਮਸਲਾ ਮਰਦਾਂ ਹੀ ਪੈਂਦੇ ਆ। ਓਏ ਪਰਚੇ ਦਾ ਕੀ ਮਸਲਾ ਮਰਦਾਂ ਹੀ ਪੈਂਦੇ ਆ। ਆਓ ਜੀ ਖਿੱਚ ਕੇ। ਪਿੰਡਾਂ ਦੇ ਵਿੱਚ ਵੱਜਦੇ ਸਲੂਟ, ਕਿਤੇ ਪਾਲ ਕੇ ਭੁਲੇਖੇ ਨਾ ਤੂੰ ਆਜੀ। ਓਏ ਬੈ ਮੇਰੀ ਹੁੰਦੀ ਜੱਟਾ ਹਿੱਟ ਵੇ, ਕਰੀ ਦੀ ਨਹੀਂ ਹੁੰਦੀ ਜੱਟਾ ਹਿੱਟ ਵੇ। ਓ ਟਲ ਜਾ ਤੂੰ ਟਲ ਮੇਰੇ ਪਿੱਛੇ ਆਉਣਾ ਛੱਡ, ਐਵੇਂ ਕਰੀ ਦੀ ਨਹੀਂ ਹੁੰਦੀ ਜੱਟਾ ਹੈਂਡ ਵੇ। ਬਾਰਡਰ ਓਏ ਬਾਰਡਰ ਦੇ ਨਾਲ ਸਾਡਾ ਲੱਗਦਾ ਏ ਏਰੀਆ ਤੇ ਵੈਲੀਆਂ ਦਾ ਵੱਜਦਾ ਏ, ਵੈਲੀਆਂ ਦਾ ਵੱਜਦਾ ਏ, ਵੈਲੀਆਂ ਦਾ ਵੱਜਦਾ ਏ ਪਿੰਡ ਵੇ। ਪੱਚੀਆਂ ਪਿੰਡਾਂ ਦੇ ਵਿੱਚ ਵੱਜਦੇ ਸਲੂਟ, ਪੱਚੀਆਂ ਪਿੰਡਾਂ ਦੇ ਵਿੱਚ ਵੱਜਦੇ ਸਲੂਟ, ਕਿਤੇ ਪਾਲ ਕੇ ਭੁਲੇਖੇ ਨਾ ਤੂੰ ਯਾਰ।
ਰਾਵਣ ਕੀ
ਇੱਕ ਮਿੰਟ, ਇੱਕ ਮਿੰਟ।
ਪੰਡਤ ਕਿਹੜਾ ਪੰਡਤ?
ਸਾਰਿਆਂ ਨੂੰ, ਜਿੰਨੇ ਭਗਤ ਇੱਥੇ ਖੜੇ ਨੇ, ਸਾਰੇ ਸ਼ਹਿਰ ਵਾਸੀ, ਅੱਜ ਇਸ ਜੋ ਦੁਸਹਿਰੇ ਦਾ ਪਾਵਨ ਤਿਉਹਾਰ ਹੈ, ਮੈਂ ਜੋ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ, ਆਪਣੇ ਜਿੰਨੇ ਸਾਥੀ ਮੇਰੇ ਨਾਲ ਨੇ, ਸਮੁੱਚੇ ਸ਼ਹਿਰ ਨੂੰ, ਸਮੁੱਚੀ ਲੁਕਾਈ ਨੂੰ ਵਧਾਈ ਦਿੰਦਾ ਤੇ ਇਹ ਅਪੀਲ ਕਰਦਾ ਕਿ ਇਸ ਦਿਨ ਤੋਂ ਕੁਝ ਸਿੱਖਿਆ ਜਾਵੇ। ਬੁਰਾਈ ਜਿੰਨੀ ਮਰਜ਼ੀ ਵੀ ਵੱਡੀ ਹੋ ਜੇ, ਪਰ ਇੱਕ ਦਿਨ ਸੱਚ ਦੀ ਜਿੱਤ ਹੁੰਦੀ ਹੈ। ਉਹਦਾ ਇਹ ਪ੍ਰਤੀਕ ਹੈ ਦੁਸ਼ਹਿਰਾ, ਜਿਹੜਾ ਅਸੀਂ ਹਰ ਸਾਲ ਮਨਾਉਂਦੇ ਹਾਂ। ਤੇ ਇੱਕ ਬੇਨਤੀ ਵੀ ਕਰਦਾ ਕਿ ਨਿਰਾ ਆਪਾਂ ਰਾਵਣ ਦੇ ਬੁੱਤ ਨੂੰ ਅੱਗ ਲਾ ਕੇ ਦੁਸ਼ਹਿਰਾ ਮਨਾ ਕੇ ਨਾ ਜਾਈਏ, ਆਪਣੇ ਅੰਦਰਲੇ ਰਾਵਣ ਨੂੰ ਮਾਰਨ ਦੀ ਲੋੜ ਹੈ, ਕਿਉਂਕਿ ਜਦੋਂ ਤੱਕ ਅਸੀਂ ਭਗਵਾਨ ਰਾਮ ਦੇ ਦੱਸੇ ਮਾਰਗ ਤੇ ਚੱਲਦੇ ਨਹੀਂ, ਸੱਚ ਦੇ ਮਾਰਗ ਤੇ ਨਹੀਂ ਚੱਲਦੇ, ਆਪਣੇ ਫਰਜ਼ਾਂ ਤੇ ਆਪਣੀ ਮਰਿਆਦਾ ਦੇ ਵਿੱਚ ਨਹੀਂ ਰਹਿੰਦੇ, ਤੇ ਅਸੀਂ ਇਨਸਾਨ ਕਹਾਉਣ ਦੇ ਹੱਕਦਾਰ ਹੀ ਨਹੀਂ, ਅਸੀਂ ਰਾਖਸ਼ ਹੀ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਪ੍ਰਭੂ ਰਾਮ ਦਾ ਨਾਮ ਲੈ ਕੇ ਆਪਣੇ ਜਿਹੜੇ ਵੀ ਇਸ਼ਟ ਨੂੰ ਮੰਨਦੇ ਉਹਨੂੰ ਮੰਨ ਕੇ ਹੱਕ ਤੇ ਸੱਚ ਦੀ ਕਮਾਈ ਕਰੋ, ਸੱਚ ਦੇ ਉੱਤੇ ਪਹਿਰਾ ਦਿਓ। ਅਖੀਰ ਚਾਹੇ ਝੂਠ ਜਿੰਨਾ ਮਰਜ਼ੀ ਉੱਚਾ ਹੋ ਜੇ, ਪਰ ਜਿੱਤ ਸੱਚ ਦੀ ਹੋਣੀ ਹੈ। ਮੈਂ ਫਿਰ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ। ਜੈ ਸ਼੍ਰੀ ਰਾਮ। ਦੇਖੋ, ਦੁਸਹਿਰਾ ਕਮੇਟੀ ਮੇਰਾ ਆਪਣਾ ਪਰਿਵਾਰ ਹੈ, ਜਿੱਥੇ ਜੋ ਇਹ ਮੰਗਣਗੇ ਨਾ, ਇਹਨਾਂ ਨੂੰ ਇਹਨਾਂ ਲਈ ਹਾਜ਼ਰ ਹੈ, ਮੇਰੀ ਜਾਨ ਵੀ ਹਾਜ਼ਰ ਹੈ ਆਪਣੇ ਸ਼ਹਿਰ ਵਾਸਤੇ, ਆਪਣੇ ਇਲਾਕੇ ਵਾਸਤੇ।
ਸਿਆਪਤੀ ਰਾਮਚੰਦਰ ਮਹਾਰਾਜ ਕੀ। ਅੱਜ ਦਾ ਜੋ ਨੌਜਵਾਨ ਦਸਹਿਰਾ ਕਮੇਟੀ ਵੱਲੋਂ ਅੱਜ ਦਾ ਜੋ ਕਿ ਉਪਰਾਲਾ ਕੀਤਾ ਸੀ, ਉਹ ਅੱਜ ਸੰਪੂਰਨ ਹੋਇਆ। ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਦੁਸਹਿਰਾ ਗਰਾਊਂਡ ਦੇ ਵਿੱਚ ਆ ਕੇ ਬਹੁਤ ਹੀ ਵਧੀਆ ਜੋ ਕਿ ਅੱਜ ਦਾ ਪ੍ਰੋਗਰਾਮ ਰਿਹਾ। ਸਾਰੇ ਸ਼ਹਿਰ ਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੁਸਹਿਰਾ ਕਮੇਟੀ ਦਾ ਸਾਥ ਦਿੱਤਾ ਤੇ ਸਹਿਯੋਗ ਦਿੱਤਾ। ਤੇ ਮੁੱਖ ਮਹਿਮਾਨ ਦੇ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਇਹ ਗੁਰਇਕਬਾਲ ਸਿੰਘ ਮਾਹਲ।
ਔਰ ਦੁਸਹਿਰਾ ਕਮੇਟੀ ਨੂੰ ਕੀ ਐਲਾਨ ਕਰਕੇ ਨੇ?
ਜਗਰੂਪ ਸਿੰਘ ਸੇਖਵਾਂ ਵੱਲੋਂ ਇਕਵੰਜਾ ਹਜ਼ਾਰ ਰੁਪਏ ਦਾ ਐਲਾਨ ਹੋਇਆ ਜੇ ਤੇ ਗੁਰਇਕਬਾਲ ਸਿੰਘ ਮਾਹਲ ਵੱਲੋਂ ਇੱਕੀ ਹਜ਼ਾਰ ਰੁਪਇਆ।
ਕੀ ਸੁਨੇਹਾ ਸੁਨੇਹਾ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦਿੰਦੇ ਆ ਕਿ ਨਸ਼ਿਆਂ ਤੋਂ ਦੂਰ ਰਹੋ, ਜੋ ਕਿ ਜਿਸ ਆਪਾਂ ਨੌਜਵਾਨ ਸਾਰੀ ਸਭਾ ਜੁੜੀ ਸਾਡੇ ਨਾਲ, ਵੱਧ ਤੋਂ ਵੱਧ ਅੱਗੇ ਤੋਂ ਵੀ ਜੁੜੋ ਤੇ ਇਸ ਦਾ ਸ਼ਹਿਰ ਵਾਸੀਆਂ ਨੂੰ ਵਧੀਆ ਆਪਾਂ ਅੱਗੇ ਤੋਂ ਵੀ ਵਧੀਆ ਸਹਿਯੋਗ ਕਰਕੇ ਵਿਖਾਈਏ।
ਮੈਂ ਡਾਕਟਰ ਘੁੰਮਣ, ਨੌਜਵਾਨ ਦਸਹਿਰਾ ਕਮੇਟੀ ਕਾਦੀਆਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਤੇ ਜਿਨ੍ਹਾਂ ਨੇ ਹੁੰਮ ਹੁਮਾ ਕੇ ਸਾਰੇ ਸ਼- ਸਾਰੇ ਸ਼ਹਿਰ ਵਾਸੀ ਹਣੋ ਹੁੰਮ ਹੁਮਾ ਕੇ ਦੁਸਹਿਰੇ ਦੀ ਰੌਣਕ ਵਧਾਈ ਉਹਨਾਂ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡਾ ਦੁਸਹਿਰਾ ਬਹੁਤ ਹੀ ਵਧੀਆ ਢੰਗ ਨਾਲ ਹੋਇਆ। ਸ਼- ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਬਹੁਤ ਜ਼ਿਆਦਾ ਮੇਨਟੇਨ ਕਰਕੇ ਰੱਖਿਆ। ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੋਲ ਸਾਚੇ ਦਰਬਾਰ ਕੀ ਜੈ।